ਬਾਈ ਓਏ, ਵਿਆਹ ਹੋ ਗਿਆ। ਡਰਦਾ ਕਿਉਂ ਆ? ਮੇਰੇ ਨਾਲ ਮੈਂ ਡਰ ਰਿਹਾ ਯਾਰ। ਬਾਈ ਓਏ, ਵਿਆਹ ਹੋ ਗਿਆ। ਚਲ ਠੀਕ ਹੈ। ਤੇ ਠੀਕ ਆ ਮਿੱਤਰੋ, ਬਾਈ ਆਪਾਂ ਕਰ ਲਈ Shopping ਤੇ ਪਟਿਆਲੇ ਤੋਂ ਹੁਣ ਚੱਲੇ ਆ ਆਪਾਂ ਘਰੇ। ਆ ਜਾ, ਉਹ ਤੂੰ ਚਲਾ ਲੈ ਫਿਰ ਟੈਂਪੂ ਆ ਯਾਰ ਅੱਗੇ।
ਟੈਂਪੂ ਹੈ ਅੱਗੇ।
ਦੱਸ ਲੈ ਜੱਸੀ, ਦੱਸ ਯਾਰ, ਤੇਰੀ ਭਾਬੀ ਕਿਆ ਗੱਲਾਂ ਕਰ ਰਹੀ ਹੈ?
ਹੈਵੀ ਡਰਾਈਵਰ ਨਾਲ ਬੈਠੇ ਤੁਸੀਂ।
ਹੈਵੀ ਡਰਾਈਵਰ ਨਾਲ ਬੈਠੇ ਤੁਸੀਂ। ਮੀਤ, ਬੜਾ ਪਾਣੀ ਲਾ ਕੇ ਆਈ। ਹੈਲੋ, ਬੜਾ ਪਾਣੀ ਲਾ ਕੇ ਆਈ। ਉਹ ਜਿਹੜਾ ਉੱਪਰ ਦਰਖਤ ਲਾਇਆ ਵਾ ਨੋਟਾਂ ਵਾਲਾ।
ਉਹ ਸਵੇਰ ਤੱਕ ਉੱਗ ਜੂਗੇ।
ਸਵੇਰੇ ਤੋੜ ਦੂੰਗੇ ਹਨਾ।
ਹੈਲੋ ਐਂਡ welcome guys, ਕੀ ਹਾਲ ਚਾਲ ਆ ਬਾਬਿਓ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel Meet and Preet Vlogs ਤੇ। ਲੱਗਿਆ ਬਾਈ vlog ਦੀ ਸਟਾਰਟਿੰਗ ਕਰਨ। ਤੁਸੀਂ ਵੀ ਹੈਰਾਨ ਹੋਵੋਗੇ ਕਿ ਅੱਜ ਸਾਜਰੇ ਤਿਆਰ ਤੁਰ ਹੋਏ ਫਿਰਦੇ ਨੇ, ਨਹਾ ਨੂੰ ਕੇ vlog start ਕਰ ਰਹੇ ਹਾਂ। ਹਾਂਜੀ ਮਿੱਤਰੋ, ਬਾਕੀ ਵੀ ਕੱਪੜੇ ਪ੍ਰੈਸ ਨੇ, ਮੀਤ ਅੰਦਰ ਰੈਡੀ ਹੋਈ ਜਾਂਦੀ ਆ ਤੇ ਆਪਾਂ ਵੀ ਰੈਡੀ ਆ। ਤੇ ਆਪਾਂ ਚੱਲੇ ਕਿੱਥੇ ਆ, ਇਹ ਤੁਹਾਨੂੰ ਦੱਸ ਦਿੰਦੇ ਆ ਅੱਗੇ ਜਾ ਕੇ। ਅੱਜ ਬਾਈ ਕਿਸੇ ਦਾ ਛੋਟਾ ਜਿਹਾ ਕੋਈ ਫੰਕਸ਼ਨ ਸੀਗਾ, ਕੋਈ ਅੰਗੇਜਮੈਂਟ ਐਨੀਵਰਸ ਐਨੀਵਰਸਰੀ ਨਹੀਂ, ਸੌਰੀ ਹੈ ਨਾ ਮਨਮੀਤ, ਅੰਗੇਜਮੈਂਟ ਅੰਗੇਜਮੈਂਟ ਹੀ ਆ, Engagement ceremony, sorry, engagement ceremony ਹੈ ਬਾਈ।
Cermony.
ਤੇ ਆਪਾਂ ਮੈਂ ਤੇ ਮੀਤ ਚੱਲੇ ਸੀ ਉੱਥੇ ਤੇ ਉਧਰੋਂ ਇਨਵਾਈਟ ਕੀਤਾ ਗਿਆ ਸੀਗਾ। ਸਾਹਮਣੇ ਆਪਣੇ ਆਂਟੀ ਉਹਨੇ ਨੇ, ਉਹਨਾਂ ਦੇ ਅੱਗੇ ਮਤਲਬ ਹੈਗੇ ਨੇ ਬਸ ਕੋਈ ਯਾਰ, ਤੁਹਾਨੂੰ ਦੱਸ ਦਾਂਗੇ ਅੱਗੇ ਜਾ ਕੇ। ਤੇ ਬਸ ਮਿੱਤਰੋ ਰੈਡੀ ਆ, ਹੁਣ ਤੁਹਾਨੂੰ ਪ੍ਰੋਪਰ ਰੈਡੀ ਹੋ ਕੇ ਮਿਲਦਾ। ਕੱਪੜੇ ਪ੍ਰੈਸ ਨੇ ਬਾਈ, ਫਾਰਮਲ ਪੈਂਟ ਆ, ਸ਼ਰਟ ਆ, ਜੈਕਟ ਆ ਨਾਲ। ਬਾਕੀ ਤੇ ਰੈਡੀ ਹੋ ਕੇ ਮਿਲਦੇ ਨੇ। ਮੀਤ ਵੀ ਅੰਦਰ ਰੈਡੀ ਹੋ ਰਹੀ ਆ, ਰੈਡੀ ਸ਼ੈਡੀ ਹੋ ਕੇ ਫਿਰ ਤੁਹਾਨੂੰ ਮਿਲਦਾ। ਰੈਡੀ ਮੀਤ? ਖਲਾਰਾ ਤੁਸੀਂ ਚੈੱਕ ਕਰ ਲਿਆ, ਇਸ ਦਾ ਮੇਕਅਪ ਨਹੀਂ ਮੁੱਕਿਆ ਹਾਲੇ ਤੱਕ। ਬਾਕੀ ਮਿੱਤਰੋ ਆਪਾਂ ਰੈਡੀ ਹੈ ਬਾਈ, ਪ੍ਰੋਪਰ ਰੈਡੀ ਸ਼ੈਡੀ ਹੋ ਗਏ। ਚੈੱਕ ਕਰੋ ਲੁੱਕ ਫਿਰ, ਕਿਉਂ ਓਕੇ ਰਿਪੋਰਟ। ਬਾਕੀ ਬਈ ਰੀਲਾਂ ਰੂਲਾਂ ਬਣਾਵਾਂਗੇ, ਇੰਸਟਾਗ੍ਰਾਮ ਪੇਜ ਨੂੰ ਕਰ ਲਿਓ ਆਪਣਾ ਨੂੰ ਫੋਲੋ, ਤੇਰਾਂ ਗਿੱਲ ਤੇਰਾਂ ਪ੍ਰੀਤ। ਬਾਕੀ ਕੋਲੈਬੋਰੇਸ਼ਨ 'ਚ ਤੁਹਾਨੂੰ ਮੀਤ ਦੀ ਆਈਡੀ ਮਿਲ ਜੂਗੀ, ਉਹਨੂੰ ਜਾ ਕੇ ਫੋਲੋ ਕਰ ਲਿਓ। ਘੈਂਟ ਘੈਂਟ ਰੀਲਾਂ ਦੇਖਣ ਲਈ ਆਪਣਾ ਇੰਸਟਾਗ੍ਰਾਮ ਚੈਨਲ ਨੂੰ, ਇੰਸਟਾਗ੍ਰਾਮ ਪੇਜ ਨੂੰ ਸੌਰੀ ਬਾਈ, ਫੋਲੋ ਜ਼ਰੂਰ ਕਰ ਲਿਓ। ਤੇ ਬਸ ਰੈਡੀ ਆ, ਚੱਲਦੇ ਆ। ਬਾਕੀ ਪ੍ਰੋਗਰਾਮ ਆਪਣੇ ਨੇੜੇ ਹੀ ਆ ਬਾਈ, ਜ਼ਿਆਦਾ ਦੂਰ ਵੀ ਨਹੀਂ ਹੈਗਾ। ਤੇ ਗੱਡੀ ਆਪਾਂ ਧੋਤੀ ਕਿਉਂਕਿ ਗੱਡੀ ਆਪਣੇ ਕੋਲ ਲੈਂਡ ਕਰੂਜ਼ਰ ਹੀ ਖੜੀ ਹੈ ਇਸ ਟਾਈਮ। ਚੈੱਕ ਕਰੋ, ਮਰੂਤੀ ਹੈ ਵੀ ਤਾਂ। ਮੈਂ ਕਿਹਾ ਗੱਡੀ ਆਪਾਂ ਆਪਣੀ ਧੋਤੀ। ਕੌਣ ਸੀ?
Land Cruiser.
ਹਾਂ, ਮੀਤ ਨੂੰ ਵੀ ਪਤਾ ਲੱਗ ਗਿਆ ਬਾਈ। ਦੇਖ ਲਓ, ਗੱਲਾਂ ਛੋਟੀਆਂ ਨਹੀਂ ਕਰਦੀ ਅੱਜ ਕੱਲ੍ਹ, ਗੱਲਾਂ ਬੱਦਲਾਂ ਨੂੰ ਪਾੜ ਰਹੀਆਂ ਮੀਤ। ਤੇ ਹਾਂਜੀ ਮਿੱਤਰ, ਬਾਕੀ ਰੈਡੀ ਆ ਬਾਈ। ਹੁਣ ਤੁਹਾਨੂੰ ਦੱਸ ਦਿੰਦੇ ਆ, ਆਪਣੇ ਸਾਹਮਣੇ ਆਂਟੀ ਰਹਿੰਦੇ ਨੇ, ਉਹਨਾਂ ਦੀ ਭਤੀਜੀ ਦਾ ਮੰਗਣਾ ਬਾਈ।
ਭਤੀਜੀ ਨਹੀਂ ਹੈਗੀ ਯਾਰ, ਕੁਝ ਹੋਰ ਕਹਿੰਦੇ ਨੇ।
ਹਾਂ,
ਅੰਕਲ ਦੀ ਭਤੀਜੀ ਹੈ, ਆਂਟੀ ਦੀ ਭਤੀਜੀ ਨਹੀਂ ਹੁੰਦੀ, ਪ- ਪਤੀਸ ਕਹਿੰਦੇ ਨੇ, ਪਤੀਸ।
ਤੇ ਫਿਰ ਆਂਟੀ ਵੀ ਭਤੀਜੀ ਲੱਗੀ ਪਤੇ ਉਹ ਮਤਲਬ ਇਹਨਾਂ ਦੇ ਕਹਿੰਦੇ ਨੇ। ਆਪਾਂ ਤਾਂ ਆਪਣੀ ਲੈਂਗੁਏਜ, ਹੁਣ ਆਪਾਂ ਇਹਨਾਂ ਵਾਲੀ ਲੈਂਗੁਏਜ ਥੋੜੀ ਬੋਲੇਂਗੇ। ਆਪਾਂ ਤਾਂ ਆਪਣੀ ਲੈਂਗੁਏਜ ਵਿੱਚ ਕਹਿਣਾ ਨਾ ਵੀ ਭਤੀਜੀ ਦਾ ਮੰਗਣਾ ਮਤਲਬ ਇਹਨਾਂ ਹੈਗਾ ਹਨਾ। ਤਾਂ ਕਰਕੇ ਬਾਈ ਆਂਟੀ ਦੀ ਭਤੀਜੀ ਦਾ ਮਤਲਬ ਅੰਕਲ ਦੀ ਲਾ ਲਓ ਯਾਰ, ਅੰਕਲ ਹੈਗੇ ਨੇ ਆਰਮੀ 'ਚ ਬਾਈ, ਉਹਨਾਂ ਦੀ ਭਤੀਜੀ ਦਾ ਮੰਗਣਾ।
ਉਹ ਹੈਗਾ ਆਪਣੇ ਰਾਜਪੁਰੇ ਹੀ ਆ। ਬਾਕੀ ਆਪਾਂ ਰੈਡੀ ਸ਼ੈਡੀ ਹੈਗੇ ਆ, ਹੁਣ ਚੱਲਦੇ ਆ। ਬਾਕੀ ਇਹ ਵਾਲਾ vlog ਆਪਾਂ ਅੱਗੇ ਕੰਟੀਨਿਊ ਕਰਦੇ ਆ। ਇੱਕ ਵਾਰੀ ਜਾਈਏ, ਕਿਉਂਕਿ ਉਹਨਾਂ ਨਾਲ ਕੰਮ ਕਰਾਉਣ ਵਾਲਾ ਨਾ ਮਤਲਬ ਜਿਵੇਂ ਹੈ ਨਹੀਂ, ਮਤਲਬ ਕੰਮ ਕਿਵੇਂ ਯਾਰ, ਮਤਲਬ ਜਿਵੇਂ ਕੋਈ ਕਹਿਣਗੇ ਬਾਜ਼ਾਰ 'ਚੋਂ ਕੁਛ ਲੈ ਕੇ ਆਉਣਾ ਜਾਂ ਕੁਛ ਹੋਰ ਹੈ ਨਾ, ਕਿਉਂਕਿ ਅੰਕਲ ਦੀ ਬਈ ਡਿਊਟੀ ਹੁੰਦੀ ਆਰਮੀ 'ਚ, ਇੰਨਾ ਮਤਲਬ ਇਹਨਾਂ ਨੂੰ ਹਿਸਾਬ ਜਿਹਾ ਨਹੀਂ ਆਉਂਦਾ, ਤਾਂ ਕਰਕੇ ਫਿਰ ਕਰਵਾ ਦਈਦਾ, ਚਲੋ ਕੋਈ ਨਾ ਹਨਾ, ਬੰਦਾ ਮਿਲਦਾ ਜੁਲਦਾ ਰਹਿੰਦਾ। ਤੇ ਬਾਕੀ ਰੈਡੀ ਆ ਮਿੱਤਰੋ, ਚੱਲਦੇ ਆ। ਮੀਤ ਰੈਡੀ ਹੋ ਜਾ, ਮੀਤ ਦਾ ਮੇਕਅਪ ਨਹੀਂ ਮੁੱਕ ਰਿਹਾ ਹਲੇ, ਟਾਈਮ ਬਹੁਤ ਲਾਉਂਦੀ ਹੈ ਬਾਈ ਇਹ, ਦੋ ਦੋ ਘੰਟੇ ਮੇਕਅਪ ਤੇ ਲੱਗੇ ਰਹਿੰਦੇ ਨੇ।
ਉਹ ਬੈਠੇ ਸਨੀ। ਹਲੋ ਜੀ, ਇਹ ਬੈਠੇ ਨੇ ਸਨੀ ਫੰਕਸ਼ਨ ਤੇ। ਇਹ ਰਹੀ ਸਨੀ ਦੀ ਲੁੱਕ।
ਪਕੌੜੇ ਖਾ ਲਏ ਬਾਈ, ਰੋਟੀ ਦੀ ਤਿਆਰੀ ਆ, ਪਕੌੜੇ ਤਾਂ ਖਾ ਲਏ। ਆਪਣੇ ਰਾਜਪੁਰੇ ਹੀ ਆ ਬਾਈ ਇਹ, ਬੀਕਾਨੇਰ ਵਾਲੇ ਉੱਥੇ ਆ ਸਾਰਾ ਪ੍ਰੋਗਰਾਮ।
ਆ ਵੇਖੋ ਸਾਰੇ ਡੈਕੋਰੇਸ਼ਨ।
ਉਹ ਦੁਬਾਰੇ ਲੱਗਿਆ vlog ਸਟਾਰਟ ਕਰਨ। ਸਟਾਰਟ ਕੀ ਸੀ, ਜਿਸ ਦਿਨ ਆਪਾਂ ਉਸ ਦਿਨ ਗਏ ਸੀ ਸ਼ਾਮ ਨੂੰ, ਮਤਲਬ ਸਵੇਰੇ ਗਏ ਸੀ ਆਪਾਂ ਵਿਆਹ ਤੇ, ਮਤਲਬ ਮੰਗਣਾ ਸੀਗਾ ਉਸ ਦਿਨ ਗਏ ਸੀਗੇ। ਤੇ ਆ ਤਾਂ ਮੀਤ ਨੇ ਵੀ ਪੂਰੀ ਟੌਰ ਕੱਢੀ, ਟੌਰ ਟੂਰ ਕੱਢੀ ਹੋਈ ਆ। ਤੇ ਮਿੱਤਰੋ ਆਪਾਂ ਚੱਲੇ ਆ ਪਟਿਆਲੇ ਬਾਈ, ਮੈਂ ਲੈਣੇ ਸੀ ਕੱਪੜੇ। ਸਾਡੀ ਲੜਾਈ ਚੱਲ ਰਹੀ ਸੀ ਥੋੜੇ ਦਿਨਾਂ ਤੋਂ ਵੀ ਕੱਪੜੇ ਹੈ ਨਹੀਂ, ਤਾਂ ਕਰਕੇ ਅਸੀਂ ਕੱਪੜੇ ਲੈਣ ਚੱਲੇ ਆ ਬਾਈ ਪਟਿਆਲੇ। ਮੈਂ ਹੁਣ ਚੱਲਦੇ ਆ ਘਰੋਂ ਤੇ ਫਿਰ ਤੁਹਾਨੂੰ ਅੱਗੇ ਪਟਿਆਲੇ ਜਾ ਕੇ ਹੀ ਮਿਲਾਂਗੇ। ਬਾਕੀ ਬਸ ਨਾਲ ਆਪਣੇ ਜੱਸੀ ਆ, ਜੱਸੀ ਡੌਨ, ਜੱਸੀ ਵੀ ਰੈਡੀ ਆ, ਮੀਤ ਵੀ ਰੈਡੀ ਆ ਬਾਈ। ਮੀਤ ਚੈੱਕ ਕਰੋ ਤੇ ਜੱਸੀ ਵੀ ਆਊਟਫਿਟ ਚੈੱਕ ਕਰੋ। ਬਾਕੀ ਆਪਾਂ ਵੀ ਰੈਡੀ ਆ ਬ్రో, ਫਿਰ ਮਿਲਦੇ ਆ ਅੱਗੇ ਜਾ ਕੇ ਤੁਹਾਨੂੰ। ਬਾਈ ਓਏ ਵਿਆਹ ਹੋ ਗਿਆ। ਤੂੰ ਡਰਦਾ ਕਿਉਂ ਆ? ਮੇਰੇ ਨਾਲ ਮੈਂ ਡਰ ਰਿਹਾ ਯਾਰ। ਬਾਈ ਓਏ ਵਿਆਹ ਹੋ ਗਿਆ। ਉਹ ਡਰਦੇ ਕਿਉਂ ਤੁਸੀਂ? ਤੈਨੂੰ ਪਤਾ ਨਹੀਂ ਮੈਂ ਛੂਰੇ ਕੱਢ ਦਿਆਂਗਾ ਬੱਖੀਆਂ ਚੋਂ।
ਚੱਲ।
ਅੰਕਲ ਦੇਖਿਆ ਨਹੀਂ ਓਏ ਯਾਰ, ਜੱਸੀ ਹਟ ਜਾ ਤੂੰ ਯਾਰ ਵੀਡੀਓ।
ਜੱਸੀ ਫੋਨ ਦੇ ਮੈਨੂੰ।
ਬੱਚੇ ਵਿਆਹ ਹੋ ਗਿਆ
ਓ ਯਾਰ,
ਯਾਰ, ਬਾਈ ਵਿਆਹ ਹੋ ਗਿਆ ਯਾਰ। ਤੁਸੀਂ ਡਰਦੇ ਕਿਉਂ? ਤੁਸੀਂ ਡਰਦੇ ਬਹੁਤ ਹੈ।
ਓਏ, ਸਾਡਾ ਢਿੱਡ ਦੁਖ ਰਿਹਾ ਨਾ ਬਸ ਇਹਨਾਂ ਨਾਲ।
ਹਾਂਜੀ।
ਹਾਲ ਹੈ, ਹਟ ਜਾ ਤੂੰ, ਰੁਕਤਾ ਲਹਿਰ ਸ਼ੁਰੂ ਹੋਈ ਆ ਤੂੰ ਤਾਂ। ਮਿੱਤਰੋ ਪਹੁੰਚ ਗਏ ਆਪਾਂ ਪਟਿਆਲੇ। ਹਾਂਜੀ
ਇਹਨਾਂ ਦੇ ਉਹ ਵੀ ਹੈਗੇ ਨੇ ਗਰਲ ਗਰਲਿਸ਼, ਉਹ ਵੀ ਹੈਗੇ ਨੇ।
ਗਰਲਿਸ਼, ਚਲੋ ਦੇਖ, ਚੱਲ ਠੀਕ ਹੈ। ਤੇ ਠੀਕ ਆ ਮਿੱਤਰੋ, ਬਾਈ ਆਪਾਂ ਕਰ ਲਈ Shopping ਤੇ ਪਟਿਆਲੇ ਤੋਂ ਹੁਣ ਚੱਲੇ ਆ ਆਪਾਂ ਘਰੇ। ਆ ਜਾ, ਉਹ ਤੂੰ ਚਲਾ ਲਾ ਫਿਰ ਟੈਂਪੂ ਆ ਯਾਰ ਅੱਗੇ।
ਟੈਂਪੂ ਹੈ ਅੱਗੇ।
ਦੱਸ ਲੈ ਜੱਸੀ, ਦੱਸ ਯਾਰ ਤੇਰੀ ਭਾਬੀ ਕਿਆ ਗੱਲਾਂ ਕਰ ਰਹੀ ਹੈ?
ਹੈਵੀ ਡਰਾਈਵਰ ਨਾਲ ਬੈਠੇ ਤੁਸੀਂ।
ਹੈਵੀ ਡਰਾਈਵਰ ਨਾਲ ਬੈਠੇ ਤੁਸੀਂ, ਕਿਹੜੀ ਗੱਲਾਂ ਚੋਂ ਗੱਲ ਆ? ਅਸੀਂ ਕੱਪੜੇ ਤਾਂ ਦਿਖਾ ਦੇ ਫਿਰ, ਬਾਕੀ ਤੁਹਾਨੂੰ ਮਿੱਤਰੋ ਘਰੇ ਜਾ ਕੇ ਦਿਖਾਉਂਦੇ ਆ।
ਘਰੇ ਜਾ ਕੇ ਦਿਖਾਓ।
ਝੋਲਾ ਭਰ ਲਿਆ ਬਾਈ ਤੇ ਚੱਲਿਆ।
ਹੁਣ ਇੱਥੇ ਝੋਲਾ ਖਿਲਾਰਨਾ ਨਹੀਂਗਾ ਆਪਾਂ।
ਬਾਕੀ ਇਹ ਸਾਰਾ ਸਪਾਂਸਰ ਜਾਂਦਾ ਮਨਮੀਤ ਨੂੰ।
No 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 reveal, no reveal, no reveal bro.
ਚੁੱਪ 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 ਚੁੱਪ।
ਮੈਂ ਜੋ ਤੜਕੇ ਨੂੰ ਸਾਲੇ ਪੀਜੀਆਈ ਚ ਚੱਕਣੇ ਪੈਣੇ ਜਾਗੇ, ਤੈਨੂੰ ਕੀ ਦੱਸੀਏ। ਬਾਕੀ ਕੋਈ ਗੱਲ ਨਹੀਂ ਮਿੱਤਰੋ, ਬਾਬਾ ਭਲੀ ਕਰੇ, ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਮਿਹਰ ਭਰੇ ਹੱਥ ਰੱਖੇ। ਬਾਕੀ ਮਿਲਦੇ ਆ ਮਿੱਤਰੋ ਘਰੇ ਜਾ ਕੇ। ਬਾਈ ਟ੍ਰੈਫਿਕ ਬਹੁਤ ਆ, ਤੁਹਾਨੂੰ ਵੀ ਪਤਾ, ਤੇ ਬਾਜ਼ਾਰ 'ਚ ਆ ਨਾ ਇਸ ਟਾਈਮ। ਤੇ ਘਰੇ ਜਾ ਕੇ ਤੁਹਾਨੂੰ ਨਾਲੇ ਕੱਪੜੇ ਦਿਖਾਉਂਦੇ ਆ, ਇੱਕ ਤੋਂ ਇੱਕ ਕਲੈਕਸ਼ਨ ਖਤਰਨਾਕ ਪੂਰੀ। ਮਿਲਦੇ ਆ ਮਿੱਤਰੋ ਘਰੇ ਜਾ ਕੇ ਤੁਹਾਨੂੰ। ਬਾਈ ਆਪਾਂ ਪਹੁੰਚ ਚੱਲੇ ਆ ਘਰੇ ਆਪਣੇ ਹਨਾ, ਤੇ ਬਸ ਆ ਨਾ ਉਰੇ ਲਾਗੇ ਤਾਗੇ ਨਾ ਤਿੰਨ ਚਾਰ ਪੈਲਸ ਨੇ ਬਾਈ, ਤਿੰਨੇ ਚਾਰਾਂ ਪੈਲਸਾਂ 'ਚ ਵਿਆਹ। ਬਾਕੀ ਬਾਲ ਬੋਲ ਇਗਨੋਰ ਕਰਿਓ ਹਨਾ ਵੀ ਹਾਲਤ ਇਦਾਂ ਦੀ ਆ।
ਆਪਣੀ ਸਲਾਹ ਬਣ ਗਈ ਜਾਣ ਦੀ।
ਤੇ ਬਾਈ ਇਹ ਦੋ ਬੰਦਿਆਂ ਦੀ ਨੀਤ ਫਿੱਟੀ ਪਈ ਆ, ਇੱਕ ਮੀਤ ਦੀ, ਇੱਕ ਜੱਸੀ ਦੀ। ਇਹ ਸਾਲੇ ਨਾ ਮੇਰੇ ਕੰਨ ਖਾ ਗਏ ਦੋਏ ਜਾਣੇ, ਦੋਏ ਬੰਦੇ ਬਾਈ ਮੇਰੇ। ਓਹੋ, ਇਹਦਾ ਲੈਂਡ ਕਰੂਜ਼ਰ ਗੇਅਰ ਬਹੁਤ ਮੰਗਦੀ ਆ। ਤੇ ਤੇ ਬਾਈ ਹੋਇਆ ਕਿ ਇਹ ਨਾ ਮੇਰੇ ਕੰਨ ਖਾ ਗਏ ਦੋਏ ਜਾਣੇ, ਗੱਡੀ ਰੋਕ ਲੈ, ਗੱਡੀ ਰੋਕ ਲੈ, ਗੱਡੀ ਰੋਕ ਲੈ। ਮੈਂ ਕਿਹਾ ਕੀ ਹੋ ਗਿਆ? ਮੈਂ ਕਿਹਾ ਪੁੱਛਾਂ ਤਾਂ ਸਹੀ ਕੀ ਗੱਲ, ਵਿਆਹ ਖਾਣੇ ਆ। ਸਾਲੇ ਤੁਸੀਂ ਆਪ ਤਾਂ ਛਿੱਤਰ ਖਾਣੇ ਦੋਵਾਂ ਨੇ, ਹੈ ਛਿੱਤਰ ਖਾਣੇ ਹੋ ਤੁਸੀਂ, ਮੇਰੇ ਵੀ ਛਿੱਤਰ ਪਾਓਗੇ ਨਾਲ। ਆਲੇ ਕਹਿਣਗੇ ਸਾਲੇ ਤੂੰ ਦਾੜੀ ਵਾਲਾ ਐਡਾ ਤੇ ਬੰਦਾ, ਤੈਨੂੰ ਐ ਨਹੀਂ ਸ਼ਕਲ ਆਂਦੀ ਹੈ, ਤੇ
ਅੱਜ ਜਵਾਕ ਆ ਸੀ ਦੋਨੋਂ।
ਚੱਲ ਚੱਲ ਕੋਈ ਗੱਲ ਨਹੀਂ, ਰਾਤ ਨੂੰ ਕਿਨੇ ਦੇਖਣਾ ਚਾਹੇ ਹੁੰਦੇ।
ਜਵਾਕ ਹੀ ਆ ਸਾਲੇ ਤੁਸੀਂ। ਤੇ ਬਾਈ ਹਾਂਜੀ, ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ ਬਾਈ, ਤੇ ਜੱਸੀ ਆਪਣੇ ਕੋਲੇ ਆਇਆ ਹੋਇਆ ਨਾ, ਕਿਉਂਕਿ ਚਲੋ ਆਪਣੇ ਥੋੜਾ ਪ੍ਰੋਗਰਾਮ ਆ, ਬਹੁਤ ਜਲਦੀ ਰਿਵੀਲ ਕਰ ਦਾਂਗੇ ਆਪਾਂ।
ਰਾਤ ਗਈ ਬਾਤ ਗਈ, ਹੋਰ ਕੀ।
ਤੇ ਇੱਕ ਚੀਜ਼ ਹੋਰ ਆ, ਅਸੀਂ ਨਾ ਇੱਕ ਮਤਲਬ ਸੋਚ ਰਹੇ ਆ, ਅਸੀਂ ਬੜਾ ਤਕੜਾ ਇੱਕ ਪਲਾਨ ਕਰ ਰਹੇ ਆ ਵਲੌਗ।
ਪ੍ਰੈਂਕ ਕਰਾਂਗੇ।
ਪ੍ਰੈਂਕ ਨਹੀਂ ਇਹਨੂੰ ਕਹਿ ਸਕਦੇ ਮੀਤ ਆਪਾਂ ਨੂੰ, ਇਹ ਪ੍ਰੈਂਕ ਨਹੀਂ ਕਹਿ ਸਕਦੇ ਆਪਾਂ ਇਹਨੂੰ ਨਾ, ਇੱਕ ਵਲੌਗ ਕਹਾਂਗੇ, ਇੱਕ ਫਨੀ ਵੀਡੀਓ ਹੋਊਗੀ।
ਹੈ ਫਨੀ ਵੀਡੀਓ।
ਉਹ ਹੋਊਗਾ ਕੀ ਬਈ, ਉਹ ਕਰਾਂਗੇ ਆਪਾਂ ਅਣਪਛਾਤੇ ਵਿਆਹ 'ਚ ਆਪਾਂ ਜਾਣਾ, ਚੋਰੀ ਛਿਪੇ ਵਿਆਹ 'ਚ ਜਾਵਾਂਗੇ, ਖਾਵਾਂਗੇ ਪੀਵਾਂਗੇ, ਰੱਜ ਕੇ ਆਵਾਂਗੇ ਪੂਰਾ।
ਛਿੱਤਰ ਵੀ ਖਾਵਾਂਗੇ ਜਿੰਨੇ।
ਤੈਨੂੰ ਲੱਗਦਾ ਮੇਰੇ ਹੁੰਦੇ ਹੋਏ ਤੈਨੂੰ ਰਾਜਪਤੀ ਕੋਈ ਹੱਥ ਵੀ ਲਾ ਜੂਵੇ? ਐਂ ਦੱਸ ਕਿਹੜੀ ਗੱਲਾਂ ਕਰਦਾ।
ਅੰਕਲ ਅੰਕਲ ਹਾਂ।
ਹਾਂ ਆ ਜਾ ਆ ਜਾ, ਵੱਜ ਵੱਜ ਵਿੱਚ ਵੱਜ,
ਬਲੌਗ ਚ ਆ ਗਿਆ।
ਐਂ ਕਹਿੰਦਾ ਵਿੱਚ ਵੱਜ। ਦੁਨੀਆ ਬੜੀ ਵਿਗੜੀ ਹੈ ਬੱਬੇ। ਤੇ ਬਸ ਅਸੀਂ ਮੰਮੀ ਇਹ ਚੀਜ਼ ਪਲਾਨ ਕਰ ਰਹੇ ਆ। ਤੇ ਬਾਕੀ ਹੁਣ ਘਰੇ ਪਹੁੰਚਣ ਵਾਲੇ ਮਿੱਤਰੋ ਤੁਹਾਨੂੰ ਦਿਖਾਉਂਦੇ ਆ ਨਾਲੇ ਫਿਰ ਵੀ ਕੱਪੜੇ ਕੱਪੜੇ ਕਿਹੜੇ ਕਿਹੜੇ ਲਿਆਏ ਆ, ਘੈਂਟ ਘੈਂਟ ਗੱਲਬਾਤ। ਤੇ ਆਪਾਂ ਇਹ ਪਲਾਨ ਜ਼ਰੂਰ ਕਰ ਰਹੇ ਆ ਕਿ ਆਪਾਂ ਅਣਪਛਾਤੇ ਵਿਆਹ 'ਚ ਜਾਵਾਂਗੇ, ਤਿੰਨੇ ਜਾਣੇ ਜਾਵਾਂਗੇ। ਵੈਸੇ ਤਾਂ ਆਪਾਂ ਦੋ ਜਾਣੇ ਆ, ਹੁਣ ਕਹਿੰਦੇ ਨੇ ਤੀਸਰਾ ਰਲਿਆ ਕੰਮ ਗਲਿਆ, ਜੱਸੀ ਰਲ ਗਿਆ, ਇਹ ਸਾਲਾ ਕੰਮ ਗਾਲੂ ਆ ਬਾਈ ਮੈਨੂੰ ਲੱਗ ਰਿਹਾ ਵੀ ਤਾਂ ਇਹਨੇ ਆਪਣੇ ਚਿੱਤਰ ਪਵਾਉਣੇ ਹੀ ਪਵਾਉਣੇ ਆ, ਮੈਨੂੰ ਲੱਗ ਰਿਹਾ। ਨਹੀਂ ਮਿੱਤਰੋ ਬਾਕੀ ਜਾਵਾਂਗੇ ਜ਼ਰੂਰ। ਇਹ ਵਾਲਾ ਵੀਡੀਓ ਤੁਹਾਨੂੰ ਬਹੁਤ ਜਲਦੀ ਦੇਖਣ ਨੂੰ ਮਿਲੂਗੀ, ਕਿਉਂਕਿ ਸਾਡੇ ਲਾਗੇ ਤਿੰਨ ਚਾਰ ਪੈਲਸ ਨੇ ਬਾਈ, ਵਿਆਹ ਸਾਲਾ ਡੇਲੀ ਵਿਆਹ ਡੇਲੀ ਵਿਆਹ ਹੁੰਦਾ ਹੀ ਹੁੰਦਾ, ਤੇ ਆਪਾਂ ਜਾਣਾ ਜ਼ਰੂਰ ਆ। ਬਾਕੀ ਘਰੇ ਪਹੁੰਚ ਲੈ ਤੁਹਾਨੂੰ ਕੱਪੜੇ ਦਿਖਾਉਂਦੇ ਆ ਪਹੁੰਚ ਕੇ। ਮਿੱਤਰੋ ਪਹੁੰਚ ਗਿਆ ਘਰੇ। ਹਾਂਜੀ ਜਾਦੂ ਜਾਦੂ।
ਤਾਲੇ ਤਾਂ ਖੋਲ ਲੈਂਦਾ।
ਤੇ ਮਿੱਤਰੋ ਥੱਕ ਗਏ ਬਾਈ, ਬੜਾ ਦੂਰ ਜਿਹਾ, ਮਤਲਬ ਗੱਡੀ ਚਲਾ ਚਲਾ ਥੱਕ ਜਾਂਦਾ, ਹੋਰ ਤਾਂ ਕੁਝ ਨਹੀਂ। ਜੱਸੀ ਕਿਆ ਕਹਿਣਾ ਚਾਹੋਗੇ?
ਉਹ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੇਰੇ ਬੈਗ ਲਾਓ ਚਾਰ ਐਡਾ ਭਾਰੀ।
ਦਸ ਹਜ਼ਾਰ ਦੀ Shopping ਕਰਿਆ ਆਇਆ ਹਨਾ।
ਬਾਈ ਕੀ ਕਰੀਏ, ਪੈਸਾ ਹੀ ਸਾਲਾ ਬਹੁਤ ਹੈ, ਬੜਾ ਪੈਸਾ।
ਅੰਨਾ ਵਾਹ ਪੈਸਾ ਆ ਰਿਹਾ। ਬਸ ਹੁਣ ਸਵੇਰ ਨੂੰ ਫੇਰ ਆਪਾਂ ਤੋੜ ਲੈਣੇ ਨੋਟ।
ਮੀਤ ਬੜਾ ਪਾਣੀ ਲਾ ਕੇ ਆਈ। ਹੈਲੋ, ਬੜਾ ਪਾਣੀ ਲਾ ਕੇ ਆਈ।
ਕਿੰਨੂੰ
ਉਹ ਜਿਹੜਾ ਉੱਪਰ ਦਰਖਤ ਲਾਇਆ ਵਾ ਨੋਟਾਂ ਵਾਲਾ,
ਉਹ ਸਵੇਰ ਤੱਕ ਉੱਗ ਜੂਗੇ।
ਸਵੇਰੇ ਤੋੜ ਦੂੰਗੇ ਹਨਾ।
ਤਾਂ ਹੀ ਕਹਿ ਰਿਹਾ।
ਖਾਲੀ ਹੋ ਗਏ।
ਲੈ ਜੱਸੀ ਕਰ ਢੇਰੀ ਮਾੜਾ ਜਿਹਾ ਦਿਖਾ ਦਈਏ ਬਾਈ ਇਧਰ Shopping shopping. ਬਾਕੀ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਦੋਸਤੋ, ਜਿੰਨੇ ਵੀ ਕੱਪੜੇ ਨੇ ਬਾਈ ਸਾਰੇ ਇਹ ਮੇਰੇ ਨੇ, ਇਹ 'ਚ ਕਿਸੇ ਦਾ ਕੋਈ ਹੱਕ ਨਹੀਂ, ਸਿਰਫ ਓਨਲੀ ਜਸਟ ਫॉर ਮੀ।
ਇਹ ਹੈ ਇੱਕ ਲੋਰ,
ਲਓ ਜੀ ਚੈੱਕ ਕਰੋ, ਵਿੱਚ ਦਿਖਾਓ ਵੀ ਹੈ ਕਿਆ ਸਿਸਟਮ ਹੈ।
ਇਹ ਆਹ ਕੱਪੜਾ ਹੈ ਦੇਖੋ ਵਿੱਚ ਗਰਮ ਹੈ।
ਲਓ ਜੀ ਬਾਈ ਸਰਦੀਆਂ ਵਾਲੇ ਕੱਪੜੇ ਮੇਰੇ ਕੋਲ ਘੱਟ ਸੀਗੇ, ਇਸ ਕਰਕੇ ਅਸੀਂ Shopping ਕਰੀ ਹੈ।
ਇਹ ਹੈ ਇੱਕ ਵਿੰਚੈਸਟਰ ਸੀ ਗ੍ਰੀਨ ਕਲਰ ਦਾ, ਮਤਲਬ ਮਹਿੰਦੀ ਕਲਰ ਦਾ।
ਵਿੰਚੈਸਟਰ, ਹਾਂਜੀ ਦੋ ਦੋ ਨਗ ਹੋ ਗਏ।
ਇਹ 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 ਇੱਕ ਬਲੈਕ ਕਲਰ ਦਾ।
ਹਾਂਜੀ ਇਹ ਵੀ ਵਿੰਚੈਸਟਰ ਆ ਬਾਈ, ਇਹ ਵੀ ਬੜਾ ਖਤਰਨਾਕ ਆ ਤੇ ਇਹ ਵੀ ਬੜੀ ਘੈਂਟ ਚੀਜ਼ ਸੀਗੀ, ਮੈਨੂੰ ਪਸੰਦ ਆਈ, ਇਹ ਵੀ ਲੈ ਲਈ ਆਪਾਂ।
ਇਹ ਹੈ ਲੋਰ,
ਇੱਕ ਆਹ ਲੋਰ ਲਈ ਆ ਬਾਈ, ਅੱਜ ਕੱਲ੍ਹ ਬੜੀਆਂ ਰਿਵਾਜ ਜਿਹਾ ਚੱਲ ਰਿਹਾ, ਮੈਨੂੰ ਖੁੱਲੀਆਂ ਖੁੱਲੀਆਂ ਨਾਲ ਮੈਨੂੰ ਜੱਸੀ ਬਾਰ-ਬਾਰ ਕਹੀ ਗਿਆ, ਕਹਿੰਦਾ ਵੀਰੇ ਆਹ ਲੈ ਆਹ ਲੈ, ਤੇ ਮੈਂ ਤਾਂ ਕਰਕੇ ਬਾਈ ਇੱਕ ਇੱਕ ਆਹ ਕਲਰ ਲਿਆ।
ਕਾਲੀ,
ਯਾਰ ਆਹ ਮੈਨੂੰ ਇੰਨੀ ਪਿਆਰੀ ਲੱਗੀ ਨਾ ਲੋਰ, ਸੀਰੀਅਸਲੀ ਯਾਰ ਬੜੀ ਘੈਂਟ ਸੀ। ਕੱਪੜਾ ਇਸ ਤਰ੍ਹਾਂ ਦਾ ਸਟੱਫ ਕਿੰਨਾ ਸੋਹਣਾ ਦੇਗਾ ਨਾ, ਮੁਲਾਇਮ ਮੁਲਾਇਮ ਜਿਹਾ। ਤੇ ਆਹ ਹੋ ਗਿਆ ਬਾਈ, ਇੱਕ ਲਈ ਆ ਬਾਈ ਆਹ ਹੁੱਡੀ, ਹੁੱਡੀ ਦਾ ਕਲਰ ਇਹ ਮੀਤ ਦੀ ਪਸੰਦ ਆ ਬਾਈ, ਕਿਆ ਬਾਤ ਹੈ। ਇਹ ਵੀ ਇਹ ਵੀ ਮੀਤ ਦੀ ਪਸੰਦ ਦੀ ਆ।
ਇੱਕ ਆ ਵੀ ਮੇਰੀ ਪਸੰਦ ਦੀ।
ਬਾਕੀ ਇਹ ਦੋ ਚੀਜ਼ਾਂ ਮੀਤ ਦੀ ਪਸੰਦ ਨੇ, ਬਾਕੀ ਦੋ ਲੋਰਾਂ ਦੀ ਪਸੰਦ ਨੇ, ਬਾਕੀ ਮੇਰੀ ਤਾਂ ਪਸੰਦ ਕੋਈ ਹੈ ਨਹੀਂ। ਬਾਕੀ ਸਾਰਾ ਮਤਲਬ ਪਸੰਦ ਪਸੰਦ ਦਾ ਕੋਈ ਨਾ, ਬਾਕੀ ਪਸੰਦ ਹੀ ਹੈ ਸਾਰਾ ਕੁਝ। ਤੇ ਠੀਕ ਆ ਮੀਤ। ਲਓ ਜੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਕ ਮੈਂ ਲੈ ਕੇ ਆਇਆ ਸੀ ਤੋਂ ਪਹਿਲਾਂ ਅੱਠ, ਚੱਕ ਅੱਠ ਨਗ ਜੁੜ ਗਏ। ਪੈਸਾ ਜੱਸੀ ਜਾਂ ਖਾਦ ਪਾ ਕੇ ਆ ਜਾ ਕੇ ਪੌਦੇ ਨੂੰ।
ਹਾਂਜੀ
ਪੈਸੇ ਸਾਲਿਆ ਪੈਸੇ ਨਹੀਂ ਚਾਹੀਦੇ,
ਕੋਈ ਨਾ,
ਸਵੇਰੇ ਫਿਰ ਤੋੜਨੇ ਨੇ ਆਪਾਂ, ਕੱਲ
ਪੈਸੇ ਤੋੜ ਕੇ ਫਿਰ ਤਾਂ ਹੀ ਕਹਿਣਾ,
ਖਾਲੀ ਹੋ ਗਿਆ।
ਨੂੰ ਫਿਰ ਕਿਤੇ ਜਾਵਾਂਗੇ ਆਪਾਂ, ਤਾਂ ਹੀ ਜਾਵਾਂਗੇ।
ਹੋਰ ਤਾਂ ਹੀ ਚੱਲਾਂਗੇ। ਤੇ ਠੀਕ ਹੈ ਮਿੱਤਰੋ, ਇਸੇ ਹਾਸੀ ਮਜ਼ਾਕ ਨਾਲ ਰਹੀ ਗੱਲ ਇੱਥੇ ਹੀ, ਤੇ ਆਪਾਂ ਲੱਗੇ vlog the and ਕਰਨ। ਮਿਲਦੇ ਕਿਸੇ ਨਵੇਂ vlog 'ਚ। Till then bye, take care, have a nice day. Video ਨੂੰ ਕਰ ਦਿਓ ਲਾਈਕ, ਸੋਹਣਾ ਜਿਹਾ ਕਮੈਂਟ ਕਰ ਦਿਓ, ਕਮੈਂਟ ਨਾਲ ਐਪਰੀਸ਼ੀਏਟ ਮਿਲ ਜਾਂਦਾ ਬਾਈ।
ਚੈਨਲ ਨੂੰ ਕਰ
ਤੇ ਵੀਡੀਓ ਲਾਈਕ, ਕਮੈਂਟ, ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੂਰ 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 ਤੱਕ।
Bye bye.
Bye bye ਦੋਸਤੋ, ਵੀਡੀਓ ਜ਼ਰੂਰ ਸ਼ੇਅਰ ਕਰਿਓ, ਫਿਰ ਥੋੜੀ ਜਿਹੀ ਰੀਚ ਵੱਧ ਜਾਂਦੀ ਹੈ ਚੈਨਲ ਦੀ, ਹੈ ਨਾ ਦੋਸਤੋ। Bye bye.